ਕੱਲ੍ਹ ਜੋ ਵੀ ਸ਼੍ਰੀ Akal Takht Sahib ਤੋਂ ਫੈਸਲਾ ਆਇਆ, ਉਹ ਆਪਾਂ ਸਾਰਿਆਂ ਨੇ ਸੁਣਿਆ, ਦੇਖਿਆ, ਉਸ 'ਤੇ ਆਪਾਂ ਗੱਲਬਾਤ ਵੀ ਕੀਤੀ। ਅੱਜ ਉਹ ਧਾਰਮਿਕ ਸਜ਼ਾ ਕਹਿ ਲਓ, ਤਨਖਾਹ ਕਹਿ ਲਓ, ਉਹ ਸ਼ੁਰੂ ਜਿਵੇਂ ਹੋ ਗਈ ਹੈ। Sukhbir Badal ਨੂੰ ਵੇਖਿਆ ਗਿਆ ਜਾਂ ਦੂਸਰੇ ਵੀ ਜਿਹੜੇ ਸੀ ਉਹਨਾਂ ਨੂੰ ਵੀ ਦੇਖਿਆ ਗਿਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਅਕਾਲੀ ਦਲ ਦਾ ਆਉਣ ਵਾਲਾ ਟਾਈਮ ਕੀ ਹੈ, ਜਾਂ ਇਹ ਕਹਿ ਸਕਦੇ ਹਾਂ ਕਿ Sukhbir Badal ਦਾ ਕੀ ਭਵਿੱਖ ਹੈ? ਇਸ ਚੀਜ਼ ਤੋਂ ਨਿਕਲ ਕੇ ਦੁਬਾਰਾ ਉਹ ਸਿਆਸਤ ਵਾਲੇ ਪਾਸੇ ਆ ਸਕਦੇ ਆ, ਸਿਆਸਤ ਨੂੰ ਚੰਗੇ ਤੌਰ 'ਤੇ ਤੋਰ ਸਕਦੇ ਆ, ਕਿ ਕਿਵੇਂ ਦੇਖ ਰਹੇ ਹੋ ਤੁਸੀਂ?
ਮੈਨੂੰ ਤੇ ਕਦੇ ਕਦੇ ਇੱਕ ਨਾ ਉਹ ਫਿਲਮ ਵੇਖੀ ਸੀ ਮੈਂ ਜੈਕੀ ਸ਼ਰਾਫ ਦੀ ਤੇ ਅਮਰੀਸ਼ ਪੁਰੀ, ਅਮਰੀਸ਼ ਪੁਰੀ ਹੌਲਦਾਰ ਹੁੰਦਾ ਉਹਦੇ 'ਚ, ਤੇ ਜੈਕੀ ਸ਼ਰਾਫ ਹਾਲਾਤ ਦਾ ਮਾਰਿਆ ਮਤਲਬ ਕਿ ਕੁਰਾਹੇ ਪੈ ਜਾਂਦਾ ਹੈ, ਤੇ ਜਦੋਂ ਉਹ ਗਾਂਹ ਨਿਕਲ ਜਾਂਦਾ ਤੇ ਇੱਕ ਗੀਤ ਚੱਲਦਾ ਉਸ ਫਿਲਮ ਦੇ ਵਿੱਚ, ਹਮ ਨਾ ਸਮਝੇ ਥੇ ਬਾਤ ਇਤਨੀ ਸੀ, ਖਾਬ ਸ਼ੀਸ਼ੇ ਕੇ ਦੁਨੀਆ ਪੱਥਰ ਕੀ। ਸੁਣਨ ਵਾਲਾ ਗਾਣਾ ਹੈ, ਸ਼ਾਇਦ ਹਰੀਹਰਨ ਦੀ ਆਵਾਜ਼ ਦੇ ਵਿੱਚ ਆ।
ਜੀ।
ਹਰੀਹਰਨ ਕਿਸੇ ਟਾਈਮ ਦਾ ਸੁਪਰਸਟਾਰ ਸਿੰਗਰ ਸੀਗਾ, ਗਰਦਿਸ਼ ਫਿਲਮ ਹੈ ਸ਼ਾਇਦ। ਤਾਂ ਉਹ ਬਿਲਕੁਲ ਜਿੱਦਾਂ ਕਹਿ ਲਓ ਕਿ ਹਮ ਨਾ ਸਮਝੇ ਥੇ ਬਾਤ ਇਤਨੀ ਸੀ, ਖਾਬ ਸ਼ੀਸ਼ੇ ਕੇ ਦੁਨੀਆ ਪੱਥਰ ਕੀ।
ਹੂੰ
ਤੇ ਸਿਆਸਤ ਦੀ ਦੁਨੀਆ ਪੱਥਰ ਦੀ ਹੁੰਦੀ ਹੈ ਸਰ।
ਬਿਲਕੁਲ।
ਤੁਸੀਂ ਜਿਹੜੇ ਖਾਬ ਸੀ ਉਹ ਖਾਬ ਸ਼ਾਇਦ ਪਰ ਭਰਮ ਬਣ ਗਏ। ਅੱਜ ਮੈਨੂੰ ਤੇ ਤੁਸੀਂ ਅਕਾਲੀ ਦਲ ਦਾ ਪ੍ਰਸ਼ਨ ਕੀਤਾ ਹੈ ਸਾਹਿਬ। ਕੱਲ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਸੀ, ਬਹੁਤ ਸਾਰੇ ਕਮੈਂਟ ਆਏ, ਬਹੁਤ ਸਾਰੇ ਸੱਜਣ ਦੱਸ ਰਹੇ ਸਨ, ਫੋਨ ਵੀ ਆਏ ਮੈਨੂੰ ਇੱਕ ਦੋ ਕਿ ਕੱਲ ਮਤਲਬ ਕਿ ਜਿਸ ਟਾਈਮ ਤੁਸੀਂ ਪ੍ਰੋਗਰਾਮ ਸਟਾਰਟ ਕੀਤਾ ਤੇ ਉਧਰੋਂ ਆਦੇਸ਼ ਆਉਣਾ ਸ਼ੁਰੂ ਹੋ ਗਿਆ, ਯਾਨੀ ਟੀਕਾ ਟਿੱਪਣੀ ਤੁਸੀਂ ਬਈ ਖੁੱਲ੍ਹ ਕੇ ਨਹੀਂ ਕਰ ਸਕੇ ਕਿਉਂਕਿ ਆਪਣੇ ਕੋਲ ਕੱਲੀ ਅਪਡੇਸ਼ਨ ਆ ਰਹੀ ਸੀਗੀ।
ਹੂੰ ਜੀ ਹੂੰ ਜੀ, ਬਿਲਕੁਲ, ਅਪਡੇਸ਼ਨ ਸੀ, ਬਿਲਕੁਲ ਜੀ।
ਤਾਂ ਹੁਣ ਕਿਉਂਕਿ ਸਾਰਾ ਕੁਝ ਔਨ the record ਆ ਚੁੱਕਾ ਹੈ, ਵੈਸੇ ਵੀ ਧਾਰਮਿਕ ਮਾਮਲਿਆਂ 'ਚ ਮੈਂ ਕਹਿ ਲਓ ਕਿ ਇੱਕ ਸੀਮਤ ਜੇ ਟੀਕਾ ਟਿੱਪਣੀ ਕਰਨ ਦੇ ਹੱਕ 'ਚ ਹੀ ਹਾਂ ਕਿ ਯਾਰ ਬਹੁਤਾ ਜ਼ਿਆਦਾ ਅਸੀਂ ਨਾ ਬੋਲੀਏ ਜਿੱਥੇ ਸਾਨੂੰ ਜਾਣਕਾਰੀ ਨਹੀਂ ਹੁੰਦੀ, ਕਿਉਂਕਿ ਹੁਣ ਔਨ the record ਹੈ ਸਾਰਾ ਕੁਝ।
ਹੂੰ ਜੀ
ਜੇ ਉਹਦੇ ਆਧਾਰ ਤੇ ਆਪਾਂ ਗੱਲ ਕਰੀਏ ਸਾਹਿਬ, ਤਾਂ ਦੇਖੋ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਦਾ ਕੀ ਬਣੇਗਾ, ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਾ ਸੋਚਣਾ ਚਾਹੀਦਾ ਕੀ ਬਣੇਗਾ।
ਜੀ
ਜਿਸ ਹਿਸਾਬ ਨਾਲ ਸਰ ਮੈਨੂੰ ਇੱਕ ਸੂਚਨਾ ਮਿਲੀ ਹੈ ਕਿ ਸੁਖਬੀਰ ਸਿੰਘ ਬਾਦਲ ਬਹੁਤ ਅਪਸੈਟ ਰਹੇ ਨੇ ਰਾਤੀ।
ਹੂੰ
ਹੁਣ ਕਿਸ ਕਦਰ ਮੈਂ ਉੱਥੇ ਤੱਕ ਨਹੀਂ ਜਾਵਾਂਗਾ, ਪਰ ਇੰਨੀ ਜਾਣਕਾਰੀ ਮਿਲੀ ਹੈ ਕਿ ਸੁਖਬੀਰ ਸਿੰਘ ਬਾਦਲ ਬਹੁਤ ਅਪਸੈਟ ਸੀ।
ਹੂੰ ਹੂੰ
ਸਭ ਤੋਂ ਵੱਡੀ ਗੱਲ ਕੀ ਹੁੰਦੀ ਹੈ ਕਿ ਤੁਹਾਡਾ ਪਿਓ ਐਡਾ ਵੱਡਾ ਨਾਮ ਹੋਵੇ ਯਾਰ, ਪਿਤਾ ਤੁਹਾਡਾ,
ਜੀ ਹੂੰ
ਤੇ ਤੁਹਾਡੇ ਜਿਉਂਦੇ ਜੀ ਉਹਦੀ ਮੌਤ ਤੋਂ ਬਾਅਦ ਇਸ ਤਰ੍ਹਾਂ ਦੀ ਫਜ਼ੀਹਤ, ਸੋਚ ਕੇ ਦੇਖੋ ਸਰ, ਸੋਚ ਕੇ ਦੇਖੋ।
ਬਿਲਕੁਲ, ਇਹ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ, ਸੋਚਣਾ ਬੜਾ ਮੁਸ਼ਕਿਲ ਹੈ ਔਰ ਇਹ ਚੀਜ਼ਾਂ ਉਹਨਾਂ ਦੇ ਚਿਹਰੇ ਤੋਂ ਵੀ ਝਲਕ ਰਹੀਆਂ ਨੇ, ਦਿਸ ਰਹੀਆਂ ਨੇ ਸਾਫ਼।
ਬਿਲਕੁਲ ਮੈਂ ਅੱਗੇ ਕਹਿੰਦਾ ਹੁੰਦਾ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਲੰਬੀ ਚ Sukhbir Badal ਹੋਰਾਂ ਦੀ ਸਿਆਸਤ ਸਟਾਰਟ ਵੇਖੀ, ਜਵਾਨੀ 'ਚ ਇਹਨਾਂ ਨੂੰ ਵੇਖਿਆ, ਹੱਸਦੇ ਮੁਸਕਰਾਉਂਦਿਆਂ ਨੂੰ ਵੇਖਿਆ, ਪਰ ਕੱਲ੍ਹ ਵਾਲਾ ਸੁਖਬੀਰ ਸਿੰਘ ਬਾਦਲ ਤੇ ਉਹ ਹੈ ਹੀ ਨਹੀਂ।
ਹੂੰ ਜੀ ਬਿਲਕੁਲ, ਹੈ ਹੀ ਨਹੀਂ, ਹੈ ਹੀ ਨਹੀਂ, ਬਿਲਕੁਲ।
ਅੱਜ ਵੀ ਸੁਖਬੀਰ ਸਿੰਘ ਬਾਦਲ ਜਿਵੇਂ ਬੈਠਾ ਉੱਥੇ, ਮੈਨੂੰ ਲੱਗਦਾ ਕਿ ਅੰਦਰ ਸ਼ਾਇਦ ਜਲਜਲਾ ਹੈ।
ਹੂੰ
ਬਾਹਰੋਂ ਸ਼ਾਂਤ, ਅੰਦਰ ਜਿਵੇਂ ਕਿਸੇ ਬੰਦੇ ਦੇ ਸਾਥ ਕੀ ਬਣ ਗਿਆ ਯਾਰ।
ਹੂੰ।
ਪਰ ਇਹ ਚੀਜ਼ ਹੈ ਕਿ ਅੱਜ ਤੁਸੀਂ ਦੇਖੋ ਸਿਆਸਤ ਦੀ ਦੁਨੀਆ, ਪੱਥਰ ਦੀ ਦੁਨੀਆ, ਮੈਂ ਕਿਵੇਂ ਕਹਿ ਰਿਹਾ ਸੀਗਾ ਕਿ ਜਿਹੜੇ ਲੋਕ ਬਾਦਲ ਪਿੰਡ ਦੀ ਬੈਠਕ ਦੇ ਵਿੱਚ ਘੰਟਿਆਂ ਬੱਧੀ ਉਡੀਕਦੇ ਹੁੰਦੇ ਸੀ ਕਿ ਕਾਕਾ ਜੀ ਕਦੋਂ ਉੱਠਣਗੇ, ਉਹ ਅੱਜ ਤੁਹਾਡੇ ਸਿਆਸੀ ਸ਼ਰੀਕ ਨੇ, ਸਿਆਸੀ ਅਦਾਵਤ ਦੇ ਵਿੱਚ ਨੇ, ਬਾਗੀ ਕਹਿ ਲਓ ਜਾਂ ਸਾਥ ਛੱਡ ਚੁੱਕੇ ਕਹਿ ਲਓ।
ਹੂੰ। ਬਿਲਕੁਲ। ਹੂੰ।
ਤਾਂ ਸਭ ਤੋਂ ਪਹਿਲਾ ਸਵਾਲ ਤੇ ਮੇਰੇ ਜ਼ਿਹਨ 'ਚ ਇਹ ਆਉਂਦਾ, ਇੱਕ ਵੱਡੇ ਅਕਾਲੀ ਲੀਡਰ ਨਾਲ ਵੀ ਗੱਲ ਹੋ ਰਹੀ ਸੀ, ਸੁਖਬੀਰ ਸਿੰਘ ਬਾਦਲ ਨੂੰ ਬਹੁਤ ਕਲੋਜ਼ਲੀ ਜਾਣਦੇ, ਉਹ ਕਹਿੰਦੇ ਵੀ ਹੋ ਸਕਦਾ ਸੁਖਬੀਰ ਸਿੰਘ ਬਾਦਲ ਛੱਡ ਛਡਾ ਕੇ ਪਾਸੇ ਹੋ ਜਾਵੇ, ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ ਕਿ ਸੁਖਬੀਰ ਸਿੰਘ ਬਾਦਲ ਮੇਲਾ ਹੀ ਛੱਡ ਦੇਵੇ ਸਿਆਸਤ ਦਾ, ਕਿਉਂਕਿ ਸਿਆਸਤ ਉਹਦੇ ਵਾਸਤੇ ਕੋਈ ਜਿਉਣ ਦਾ ਸਹਾਰਾ ਨਹੀਂ ਹੈ, ਉਪਜੀਵਿਕਾ ਨਹੀਂ ਹੈ।
ਹੂੰ। ਜੀ। ਜੀ। ਹੂੰ। ਬਿਲਕੁਲ। ਜੀ ਜੀ।
ਵੀ ਜਿਸ ਤਰ੍ਹਾਂ ਦਾ ਇਹਦਾ ਮਤਲਬ ਕਿ ਟੁੱਟ ਭੱਜ ਜਿਹੜੀ ਅੰਦਰ ਚੱਲੀ ਆ, ਉਹ ਕਿਤੇ ਨਾ ਕਿਤੇ ਲੀਡਰਾਂ ਤੱਕ ਵੀ ਪਹੁੰਚੀ ਆ। ਜਿਹੜੀ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਵੀ ਇਹ ਆ ਵੀ ਕਿ ਸੁਖਬੀਰ ਸਿੰਘ ਬਾਦਲ ਆ ਜਿਹੜੇ, ਉਹ ਆਪਣੀ ਸਿਆਸਤ ਕੰਟੀਨਿਊ ਕਰਨਗੇ, ਇਹਦਾ ਮਤਲਬ ਕਿ ਪ੍ਰਸ਼ਨ ਚਿੰਨ੍ਹ ਤੇ ਵੀ ਲੱਗਾ ਪਿਆ।
ਹੂੰ। ਲੱਗਿਆ ਪਿਆ, ਬਿਲਕੁਲ।
ਇੱਕ ਵੱਡੇ ਅਕਾਲੀ ਲੀਡਰ ਦੇ ਮੂੰਹੋਂ ਮੈਂ ਗੱਲ ਸੁਣੀ, ਨਾ ਤੇ ਕੀ ਲੈ ਸਕਦੇ ਆਪਾਂ, ਭਰੋਸਾ ਹੁੰਦਾ ਬੰਦੇ ਦਾ।
ਜੀ। ਹੂੰ ਹੂੰ।
ਦੂਜੀ ਚੀਜ਼, ਜੇ ਅਕਾਲੀਆਂ ਦੀ ਰਾਜਨੀਤੀ ਦੀ ਗੱਲ ਆਪਾਂ ਕਰੀਏ ਸਭ, ਉਹ ਜੋ ਸੁਖਬੀਰ ਸਿੰਘ ਬਾਦਲ, ਦੇਖੋ ਇਹਨਾਂ ਦੇ ਕਈ ਜਿਹੜੇ ਆ ਛਲਾਰੂ ਜੇ ਆ ਨਾ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦਾ ਉਦੋਂ ਜਨਮ ਨਹੀਂ ਸੀ ਹੋਇਆ ਸੋਸ਼ਲ ਮੀਡੀਆ ਤੇ, ਠੀਕ ਹੈ ਜੀ।
ਹੂੰ। ਹੂੰ।
ਜਦੋਂ ਤੋਂ ਇਹ ਮੁੱਦੇ ਤੇ ਇਹਨਾਂ ਮੁੱਦਿਆਂ ਤੇ ਅਸੀਂ ਬੋਲਣਾ ਸ਼ੁਰੂ ਕੀਤਾ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਪੰਦਰਾਂ ਚ ਤਾਂ ਫਿਰ ਸਾਰੇ ਹੀ ਬੋਲਣਾ ਸ਼ੁਰੂ ਕਰ ਚੁੱਕੇ ਸੀ।
ਹੂੰ। ਜੀ। ਹੂੰ।
ਮੁੱਢਲੇ ਦੌਰ 'ਚ ਅਸੀਂ ਸੀਗੇ, ਮੈਂ ਨਹੀਂ ਕਹਿੰਦਾ ਅਸੀਂ ਸ਼ਬਦ ਬੋਲ ਰਿਹਾ ਮੈਂ,
ਜੀ ਜੀ ਜੀ।
ਉਸ ਵੇਲੇ ਸਾਨੂੰ ਬਹੁਤ ਟਾਰਗੇਟ ਕੀਤਾ ਜਾਂਦਾ ਸੀ ਇਹਨਾਂ ਦੇ ਬੰਦੇ। ਮੈਂ ਨਾਂ ਵੀ ਕਿਤੇ ਬੈਠੇ ਹੋਈਏ ਤੇ ਮੈਂ ਨਾਂ ਵੀ ਲੈ ਦਿੰਦਾ ਇਹਨਾਂ ਦੇ ਬੰਦੇ ਤੇ ਦੋ ਚਾਰ ਦੇ ਤੇ ਮੈਨੂੰ ਨਾਂ ਵੀ ਯਾਦ ਨੇ, ਇਲਾਕੇ ਵੀ ਯਾਦ ਨੇ।
ਹੂੰ। ਜੀ। ਹੂੰ।
ਅਸੀਂ ਉਸ ਵੇਲੇ ਕੀ ਕਹਿੰਦੇ ਸੀ ਸਭ, ਅਸੀਂ ਉਸ ਵੇਲੇ ਦੇ ਇਸ ਹੁਕਮਰਾਨ ਲਾਣੇ ਨੂੰ ਕਹਿੰਦੇ ਸੀ ਕਿ ਸੰਭਲ ਜਾਓ, ਜਿਵੇਂ ਇਹਨਾਂ ਨੂੰ ਕਹਿੰਦੇ ਆ,
ਹੂੰ।
ਕਿਉਂਕਿ ਜਦੋਂ ਤੁਸੀਂ ਫੈਸਲੇ ਗਲਤ ਕਰਦੇ ਹੋ ਨਾ, ਜਦੋਂ ਤੁਹਾਡੇ ਫੈਸਲੇ ਤੁਹਾਡੇ ਉਲਟ ਜਾਣੇ ਸਟਾਰਟ ਹੋ ਜਾਂਦੇ, ਰਿਜ਼ਲਟ ਕਦੇ ਪੱਖ 'ਚ ਨਹੀਂ ਆਉਂਦੇ ਸਾਹਿਬ, ਕਦੇ ਪੱਖ 'ਚ ਨਹੀਂ ਆਉਂਦੇ।
ਜੀ ਬਿਲਕੁਲ। ਹੂੰ।
ਤਾਂ ਫਿਰ ਸਿਆਸੀ ਸਜ਼ਾ ਜਿਹਦੀ ਆਪਾਂ ਕੱਲ ਗੱਲ ਕਰ ਰਹੇ ਸੀਗੇ ਵਾਰ-ਵਾਰ ਕਿ ਸਿਆਸੀ ਸਜ਼ਾ, ਸਿਆਸੀ ਸਜ਼ਾ ਆਹੀ ਹੁੰਦੀ ਹੈ ਸਭ ਤੋਂ, ਮਤਲਬ ਕਿ ਤਿੰਨ ਸੀਟਾਂ ਤੱਕ ਸਿਮਟ ਗਏ। ਕਿਸੇ ਵੇਲੇ ਤੁਸੀਂ ਸਤਾਨਵੇਂ 'ਚ ਜੋ ਵਾਪਸੀ ਕੀਤੀ ਸੀ ਸੱਤਾ 'ਚੋਂ, ਮਤਲਬ ਕਿ ਬਾ ਕਮਾਲ ਸੀਗੀ।
ਜੀ। ਬਹੁਤ ਪਿੱਛੇ ਦੀਆਂ, ਬਹੁਤ ਦੂਰ ਦੀਆਂ ਗੱਲਾਂ ਰਹਿ ਗਈਆਂ ਹੁਣ।
ਮਤਲਬ ਕਿ ਤੁਸੀਂ ਹਿਸਾਬ ਲਾ ਲਓ ਕਿ ਜਦੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ,
ਹੂੰ।
ਪਿੰਡ ਦੀ ਤਲਾਸ਼ੀ ਲਈ ਜਾ ਰਹੀ ਸੀ, ਉਸ ਵੇਲੇ ਖਬਰ ਬਹੁਤ ਜ਼ਿਆਦਾ ਫੈਲੀ, ਤਲਾਸ਼ੀ ਕਿਉਂ ਰੋਕ ਦਿੱਤੀ? ਉੱਥੋਂ ਹੀ ਗਲਤ ਨਿਰਣੇ।
ਹੂੰ ਜੀ।
ਠੀਕ ਹੈ ਨਾ ਜੀ? ਤਾਂ ਮਤਲਬ ਕੋਟਕਪੂਰਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਤੁਹਾਡੀ, ਮੱਕੜ ਸਾਹਿਬ ਉੱਥੇ ਪਹੁੰਚਦੇ ਵੀ ਆ, ਉਹ ਛੱਕ ਕੇ ਪਰੌਂਠੇ ਡਰਦੇ ਉੱਥੇ ਪਹੁੰਚਦੇ ਹੀ ਨਹੀਂ।
ਹੂੰ ਜੀ।
ਤੇ ਤੁਹਾਨੂੰ ਕੌਣ ਰੋਕ ਰਿਹਾ ਸੀਗਾ? ਵੱਡੇ ਬਾਦਲ ਸਾਹਿਬ ਉੱਥੇ ਚਲੇ ਜਾਂਦੇ, ਕੋਟਕਪੂਰਾ, ਮਤਲਬ ਕਿ ਸਾਰੀਆਂ ਚੀਜ਼ਾਂ ਅਗਾਂਹ ਫਿਰ ਕੜੀ ਦਰ ਕੜੀ ਇਹ ਸਿਲਸਿਲੇਵਾਰ ਤਰੀਕੇ ਨਾਲ ਵੱਧ।
ਜੁੜਦੀਆਂ ਗਈਆਂ, ਬਿਲਕੁਲ।
ਗੁਰੂ ਸਾਹਿਬ ਦੇ ਸਰੂਪ ਗਾਇਬ ਹੋਣ ਦੇ ਮਾਮਲੇ 'ਚ ਕਿਸ ਤਰ੍ਹਾਂ ਲੀਪਾ ਪੋਚੀ ਹੋਈ।
ਜੀ।
ਆਪਣੇ ਤੁਸੀਂ ਮਤਲਬ ਕਿ ਸੀਏ ਨੂੰ ਤੁਸੀਂ ਉੱਥੇ ਆਡਿਟ ਦਾ ਕੰਮ ਦਿੱਤਾ ਹੋਇਆ, ਤਾਂ ਮਤਲਬ ਕਿ ਲੋਕ ਤਾਂ ਦੇਖਦੇ ਹੀ ਪਏ ਸੀਗੇ ਨਾ ਕਿ ਤੁਸੀਂ ਜੋ ਫੈਸਲੇ ਲੈ ਰਹੇ ਸੀਗੇ, ਕੇਸ ਤੁਸੀਂ ਦਰਜ ਕਰਵਾਏ
ਦੇਖਦੇ ਹੀ ਹੈ, ਬਿਲਕੁਲ। ਹੂੰ
ਗੁਰੂ ਸਾਹਿਬ ਦੇ ਸਵਾਂਗ ਵਾਲੇ ਕੇਸ ਵਾਪਸ ਤੁਸੀਂ ਦਵਾਏ, ਉਹ ਸਾਰੀਆਂ ਚੀਜ਼ਾਂ ਸਭ ਤੁਹਾਡੇ ਫੈਸਲੇ ਸੀਗੇ।
ਜੀ। ਬਿਲਕੁਲ।
ਤਾਂ ਉਹ ਜਿਹੜੇ ਫੈਸਲੇ ਉਹ ਤੁਹਾਡੇ ਰਿਜ਼ਲਟ ਹੁੰਦੇ ਆ।
ਜੀ ਜੀ ਜੀ।
ਤਾਂ ਰਿਜ਼ਲਟ ਜਿਹੜੇ ਸੀਗੇ ਅੱਜ ਉਹ ਜਿਵੇਂ ਗਾਣਾ ਸੀ ਨਾ, ਮਾਨਕ ਦਾ ਸਿੱਟਾ ਵੇਖਿਆ ਕਮਾਏ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਹੈ, ਤਾਂ ਸਿੱਟਾ ਫਿਰ ਤੁਹਾਡੇ ਸਾਹਮਣੇ ਤੁਹਾਡੇ ਫੈਸਲਿਆਂ ਦਾ ਆਉਂਦਾ।
ਹੂੰ ਬਿਲਕੁਲ।
ਹੁਣ ਗੱਲ ਜਿਹੜੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ, ਜਿਵੇਂ ਉੱਥੇ ਇੱਕ ਪ੍ਰਸ਼ਨ ਚਿੰਨ੍ਹ ਜਿਹੜਾ ਉਹ ਤੈਰ ਰਿਹਾ ਹਵਾ 'ਚ, ਕੀ ਸੁਖਬੀਰ ਸਿੰਘ ਬਾਦਲ ਆਪਦੀ ਰਾਜ ਰਾਜਨੀਤੀ ਨੂੰ ਜਾਰੀ ਰੱਖਣਗੇ ਜਾਂ ਫੁੱਲ ਸਟਾਪ ਲੱਗ ਜਾਊਗਾ ਕਿ ਭਾਈ ਮੈਂ ਪਾਸੇ ਆ, ਹੁਣ ਜੋ ਵੀ ਸੀਗਾ ਮੈਂ ਆਪਦਾ ਕਰ ਲਿਆ, ਭੁਗਤ ਲਿਆ, ਮੈਂ ਚੱਲਿਆ, ਸਾਂਭੋ ਬਾਈ।
ਹੂੰ ਜੀ। ਹੂੰ ਜੀ, ਇੱਕ ਪੱਖ ਇਹ ਵੀ ਹੋ ਸਕਦਾ, ਬਿਲਕੁਲ।
ਇੱਕ ਪੱਖ ਇਹ ਵੀ ਆ, ਇੱਕ ਪੱਖ ਇਹ ਵੀ ਆ ਕਿ ਉਹਨਾਂ ਦੇ ਕੋਲ ਇੱਕ ਮੌਕਾ ਵੀ ਆ ਕਿ ਆਪਣੇ ਆਪ ਨੂੰ ਸਿਕੰਦਰ ਸਾਬਤ ਕਰੋ, ਆਓ ਲੜੋ, ਜੂਝੋ, ਜਿੱਤੋ।
ਜੀ। ਹੂੰ
ਮਤਲਬ ਕਿ ਹੁਣ ਮੈਦਾਨ ਖੁੱਲ੍ਹਾ ਹੈ, ਮੈਦਾਨ ਖੁੱਲ੍ਹਾ ਹੈ ਤੇ ਆਦੇਸ਼ ਜਿਹੜਾ ਹੋ ਚੁੱਕਾ ਹੈ ਕਿ ਨਵੀਆਂ ਭਰਤੀਆਂ ਹੋਣਗੀਆਂ ਅਕਾਲੀ ਦਲ 'ਚ, ਕਿ ਡੈਲੀਗੇਟਸ ਬਣਨਗੇ, ਡੈਲੀਗੇਟਸ ਆਪੇ ਪ੍ਰਧਾਨ ਚੁਣ ਲੈਣਗੇ ਤੇ ਜੇ ਤੁਹਾਡੇ 'ਚ ਦਮ ਹੋਇਆ ਤੁਸੀਂ ਬਣ ਜਾਓ।
ਬਿਲਕੁਲ। ਜੀ। ਹੂੰ
ਇੱਕ ਤੇ ਉਹ ਹੈ ਕਿ ਜਾਂ ਤਾਂ ਸਿਕੰਦਰ ਹੋ ਜਾਓ ਜਾਂ ਸੁੱਕਿਆ ਸਮੰਦਰ ਹੋ ਜਾਓ।
ਬਿਲਕੁਲ। ਹੂੰ
ਸੁੱਕਿਆ ਸਮੰਦਰ ਮਤਲਬ ਕਿ ਛੱਡ ਛਡਾ ਕੇ ਜੋ ਭਾਣਾ ਹੈ ਉਸ ਨੂੰ ਕਬੂਲ ਕਰ ਲਓ।
ਛੱਡ ਛਡਾ ਕੇ, ਬਿਲਕੁਲ।